ਹਾਂਜੀ, ਕਿੱਦਾਂ ਜੀ ਸਾਰੇ? ਉਮੀਦ ਕਰਦੇ ਹਾਂ ਠੀਕ ਹੀ ਹੋਵੋਗੇ। ਅਸੀਂ ਵੀ ਠੀਕ ਆ। ਅੱਜ ਅਸੀਂ ਬਲੌਗ ਸ਼ੁਰੂ ਕਰਨ ਲੱਗੇ ਹਾਂ ਸ਼ਾਮ ਦੇ 6 ਵਜੇ। ਬਾਹਰ ਦੇਖੋ, ਹਨੇਰਾ ਪੈ ਗਿਆ, ਹਨੇਰਾ ਪੈ ਚੱਲਿਆ ਬਾਹਰ। ਸੋ ਆਪਾਂ ਲਾਈਟਾਂ ਲੂਟਾਂ ਲਾ ਲਈਆਂ, ਅੰਦਰ ਵੀ ਹਨੇਰਾ ਹੋ ਗਿਆ। ਤੇ ਹੁਣ ਅਸੀਂ ਗਏ ਸੀ ਮਾਰਕੀਟ, ਮੈਂ ਤੇ ਜੋਤ ਲੈ ਕੇ ਆ ਸੌਦੇ। ਤੇ ਜੋ ਅੱਛਾ, ਤੂੰ ਕੀ ਕਰਦਾ? ਬਦਾਮ ਖਿਲਾਰ ਨਾ ਦੇਈਂ ਇੱਥੇ, ਉਹ ਬਦਾਮ ਖੋਲ੍ਹਣ ਲੱਗੀ ਹੋਈ ਆ। ਲੈ ਸੌਦੇ ਤੂੰ ਡੱਬਿਆਂ 'ਚ ਪਾ ਦੇ ਤੇ ਮੈਂ ਕੱਪੜੇ ਕੁੱਪੜੇ ਕੱਢਾਂ, ਮੇਰੇ ਮਸ਼ੀਨ 'ਚ ਕੱਪੜੇ ਪਾਏ ਨੇ। ਤੇ ਯੂਪੀ ਤੋਂ ਮੇਰੀ ਫਰੈਂਡ ਆ ਰਹੀ ਆ ਗਗਨ, ਰਾਤ ਨੂੰ 2 ਵਜੇ ਨਾ ਉਹਨੇ ਇੱਥੇ ਘੰਟਾ ਘਰ ਰੇਲਵੇ ਸਟੇਸ਼ਨ ਟ੍ਰੇਨ ਉਤਰਨਾ ਤੇ ਮੈਂ ਤੇ ਜੋਤ ਜਾਵਾਂਗੀਆਂ ਲੈਣ। ਕਿਵੇਂ ਜਾਵਾਂਗੀਆਂ ਹਜੇ ਸਾਨੂੰ ਪਤਾ ਨਹੀਂ। ਬਾਹਲੇ ਵੀ ਨਾ ਖਾਈਂ, ਭਿਉਣ ਵਾਲੇ ਨੇ, ਕਿਉਂਕਿ ਗਗਨ ਆ ਰਹੀ ਹੈ ਮੇਰੇ ਕੋਲ ਫਸਟ ਵਾਰ, ਪਹਿਲਾਂ ਕਦੇ ਆਈ ਨਹੀਂ ਤੇ ਉਹਨੂੰ ਯਾਦਵਿੰਦਰ ਦਾ ਪਤਾ ਲੱਗਿਆ। ਉਹ ਬੱਲੇ। ਹਾਂ ਜੋਤਾ, ਸੌਦੇ ਨਾ, ਖੰਡ ਤਾਂ ਮੈਂ ਆਪੇ ਪਾ ਦੂੰਗੀ। ਸੌਦੇ ਪਾ ਦੀਂ ਉਹਦੇ ਚ, ਡੱਬਿਆਂ ਚ ਤੂੰ, ਹੈਂ।
ਇਹ ਕੀ ਆ?
ਇਹ ਕਾਜੂ, ਕਾਜੂ ਤੇ ਬਦਾਮ ਇਹ ਮੈਨੂੰ ਚਾਹੀਦੇ। ਸੌ ਗਈ ਆ। ਬਦਾਮ ਕਿੱਥੇ ਨੇ ਉਹਦੇ? ਮੈਂ ਇੱਕ ਬਦਾਮ ਅਲੱਗ ਤੋਂ ਵੀ ਲਏ ਸੀ। ਇਹਦਾ ਕੱਚਾ ਇੱਕ ਬਦਾਮ ਕਿੱਥੇ ਆ? ਪਰ ਤੂੰ ਖੋਲ੍ਹ ਰਹੀ ਹੈ। ਨਹੀਂ, ਇਸ ਤੋਂ ਇਲਾਵਾ ਵੀ ਮੈਂ ਉਹਨੂੰ ਇੱਕ ਕਿਹਾ ਸੀ ਵੱਡਾ ਪੈਕਟ ਪਾਉਣ ਨੂੰ, ਇਹ ਤਾਂ ਤੇਰੇ ਵਾਸਤੇ ਲਏ ਸੀ। ਹੁਣ ਮੈਂ ਫੇਰ ਜਾਨੀ ਆ, ਰੁਕ ਜਾ। ਇਹ ਬਦਾਮ ਤਾਂ ਮੈਂ ਤੇਰੇ ਲਈ ਲਏ ਸੀ, ਇਹ ਤਾਂ ਮੈਨੂੰ ਪਤਾ ਸੀ ਵੀ ਤੂੰ ਘਰ ਜਾਂਦੀ ਨੇ ਖਾ ਲੈਣੇ। ਮੈਨੂੰ ਕਾਜੂ ਦੇ, ਮੈਂ ਕਾਸੇ 'ਚ ਪਾਉਣੇ ਨੇ, ਕਿਉਂਕਿ ਗਗਨ ਨੂੰ ਹਲਵਾ ਬਹੁਤ ਪਸੰਦ ਆ, ਉਹਨੂੰ ਹਲਵੇ ਦੇ ਵਿੱਚ ਪਾਊਂਗੀ ਕਾਜੂ ਬਦਾਮ।
ਮੈਂ ਕਾਜੂ ਵੀ ਖਾਣੇ।
ਤੇ ਸੌ ਗਈ।
ਮੈਂ ਕਾਜੂ ਵੀ
ਕਾਜੂ ਖਾਣੇ ਦਿੰਨੇ ਆ। ਤੇ ਉਹਨੂੰ ਮੈਂ ਕਿਹਾ ਸੀ ਵੀ ਉਹ ਪੈਕਟ ਤਾਂ ਜੋਤ ਨੇ ਜਾਂਦੀ ਨੇ ਖਾ ਲੈਣੇ, ਵੀ ਇੱਕ ਅਲੱਗ ਤੋਂ ਪਾ ਦੋ, ਉਹਨੇ ਪਾਇਆ ਹੀ ਨਹੀਂ, ਪਤਾ ਨਹੀਂ। ਚਲੋ ਹੁਣ ਮੈਂ ਜਾ ਕੇ ਦੇਖਦੀ ਹਾਂ। ਗਗਨ ਨੂੰ ਪਤਾ ਲੱਗਿਆ ਸੀਗਾ ਯਾਦਵਿੰਦਰ ਦਾ ਤੇ ਫਿਰ ਉਹਨੇ ਫੋਨ ਕੀਤਾ, ਦੀਦੀ ਮੈਂ ਆਊਂਗੀ। ਰਾਤ ਨੂੰ 2 ਵਜੇ ਟ੍ਰੇਨ ਉਤਰੂਗੀ। ਸਵੇਰੇ ਦੁਪਹਿਰੇ ਉਹ ਬੈਠੀ ਆ, ਸਵੇਰੇ ਕਹਿੰਦਾ ਦੁਪਹਿਰੇ ਬੈਠੀ ਆ 1:30-2 ਵਜੇ ਤੇ ਰਾਤ ਨੂੰ 2 ਵਜੇ ਉਤਰੂਗੀ ਲੁਧਿਆਣੇ। ਇੱਥੇ ਘੰਟਾ ਘਰ ਸਟੇਸ਼ਨ ਤੇ ਮੈਂ ਤੇ ਜੋਤ ਜਾਵਾਂਗੇ ਉਹਨੂੰ ਲੈਣ। ਕਿਵੇਂ ਜਾਵਾਂਗੇ ਹਜੇ ਪਤਾ ਨਹੀਂ। ਦੇਖੋ ਵੀ ਹਨੇਰਾ ਹੋ ਜਾਣਾ, ਉਸ ਸਮੇਂ ਕੋਈ ਸਾਧਨ ਸੂਧਨ ਵੀ ਨਹੀਂ ਹੋਣਾ। ਐਕਟਿਵਾ ਵੀ ਕਿਵੇਂ ਮੈਂ ਇੰਨੀ ਹਨੇਰੇ ਚਲਾਉਂਗੀ? ਉਸ ਸਮੇਂ ਜੋਤ ਵੀ ਸੁੱਤੀ ਪਈ ਹੋਣੀ ਆ, ਕਿਵੇਂ ਚੱਕ ਕੇ ਲੈ ਜਾਊਂਗੀ ਉਹਨੂੰ? ਦੇਖੋ ਕੀ ਬਣਦਾ ਪਿਆ। ਤੇ ਜੋਤ, ਤੇਰੀਆਂ ਚੀਜ਼ੀਆਂ ਚੋਂ ਤਾਂ ਨਹੀਂ ਕਿਤੇ? ਨਹੀਂ, ਆ ਵੀ ਚੀਜ਼ੀਆਂ ਵੀ ਲੈ ਕੇ ਆ ਜੋਤ ਨਾਲ ਹੁਣ ਆਉਂਦਾ ਹੋਇਆ। ਜ਼ਿਆਦਾ ਨਾ ਕੁੜੀਏ ਖਾਈਂ, ਸੁੱਕੇ ਭਿਉਂ ਕੇ ਖਾ ਲਈਂ। ਗਗਨ ਨੂੰ ਪੁੱਛਦੀ ਹਾਂ ਫੋਨ ਲਾ ਕੇ ਕਿੱਥੇ ਕੁ ਪਹੁੰਚੀ ਆ। ਗਗਨ ਦਾ ਨੰਬਰ।
ਹੈਲੋ। ਹਾਂ ਪੁੱਤ, ਕਿੱਥੇ ਗਾ?
ਬਰੇਲੀ ਕੋਲ ਆ ਗਈ ਜੀ, ਬਰੇਲੀ।
ਬਰੇਲੀ?
ਹਾਂ, ਬਰੇਲੀ ਤੋਂ ਅੱਗੇ।
ਅੱਛਾ। ਕੀ ਕਹਿਣਾ ਏ? ਪੁੱਤ, ਆਵਾਜ਼ ਨਹੀਂ ਆ ਰਹੀ। ਬਰੇਲੀ ਪਹੁੰਚੀ ਆ? ਹੈਲੋ।
ਹਾਂ, ਬਰੇਲੀ, ਸੁਜਾਨਪੁਰ ਤੋਂ ਅੱਗੇ ਜਿਹੜੀ ਬਰੇਲੀ ਆ।
ਹਾਂ ਹਾਂ।
ਤੇ ਘੰਟਾ ਲਾਤਾ ਪਹਿਲਾਂ ਸੁਜਾਨਪੁਰ ਇਹਨੇ। ਬਰੇਲੀ ਤੋਂ ਅੱਗੇ।
ਹਜੇ ਤਾਂ ਫਿਰ ਤੂੰ ਯੂਪੀ 'ਚ ਤੁਰੀ ਹੋਈ ਫਿਰਦੀ ਆ।
ਹਾਂ, ਹਜੇ ਤਾਂ ਇੱਧਰ ਹੀ ਆ।
ਉਹ ਸਵੇਰ ਹੋ ਜਾਣੀ ਤਾਂ ਦਿਨ ਚੜ੍ਹ ਜਾਣਾ, ਦੇਖ ਲਈ।
ਹਾਂ, ਉਹੀ ਤੜਕਾ ਕਰ ਦੇਣਾ ਇਹਨੇ, ਫੋਨ ਲੇਟ ਆ।
ਟ੍ਰੇਨ ਆ ਕਿਵੇਂ ਰਹੀ ਹੈ? ਫਾਸਟ ਆ ਜਾਂ ਸਲੋ ਹੀ ਆ ਰਹੀ ਆ?
ਨਹੀਂ ਨਹੀਂ, ਸਲੋ ਹੀ ਆ ਰਹੀ ਆ। ਦੱਸਦੀ ਆ ਕਿੰਨਾ ਕਿੰਨਾ ਟਾਈਮ, ਅੱਧਾ ਅੱਧਾ ਘੰਟਾ ਖੜੀ ਰਹਿੰਦੀ ਆ।
ਲੇਟ ਕਰ ਦੇਣਾ ਇਹਨੇ ਤੈਨੂੰ, ਚੱਲ।
ਹਾਂ, ਤੇ ਉਹੀ ਸਵੇਰ ਕਰ ਦੇਣੀ ਆ।
ਹਾਂ।
ਉਹੀ ਮੈਂ ਕਹਿੰਦੀ ਸਵੇਰ ਕਰ ਦੇਣੀ ਆ, ਦਿਨ ਚੜਾ ਦੇਣਾ।
ਹਾਂ, ਚੱਲ ਜਿਵੇਂ ਦਾ ਵੀ ਹੋਇਆ, ਰਸਤੇ 'ਚ ਮੈਨੂੰ ਫੋਨ ਕਰਦੀ ਰਹੀਂ।
ਹਾਂ ਹਾਂ, ਕੋਈ ਨਾ, ਮੈਂ ਦੱਸਦੀ ਰਹੂੰਗੀ।
ਹਾਂ, WhatsApp ਤੇ ਬੇਸ਼ੱਕ ਨਾ ਲਾਈਂ, ਨੈਟ ਕਈ ਵਾਰ ਖਤਮ ਹੋ ਜਾਂਦਾ।
ਨੈਟ ਚੱਲਦਾ ਨਹੀਂ ਟ੍ਰੇਨ 'ਚ ਨਾ, ਨੈਟਵਰਕ ਨਹੀਂ ਆਉਂਦੇ ਗੇ।
ਹਾਂ, ਫੋਨ ਤੇ ਫੋਨ ਲਾ ਲਈ, ਜਿਹੜੇ ਤੇ ਮਰਜ਼ੀ ਲਾ ਲਈ, ਚਾਹੇ ਦੂਜੇ ਤੇ ਹੀ ਲਾ ਲਈ ਮੇਰੇ ਤੇ, ਚਾਹੇ ਇਹ ਤੇ ਲਾ ਲਈ। ਸਾਰੇ ਨੰਬਰ ਤੈਨੂੰ ਸੈਂਡ ਕਰੇ ਸੀ ਨਾ ਮੈਂ।
ਆਹੋ, ਹੈਗਾ ਸੀ।
ਹਾਂ, ਸਾਰੇ ਨੰਬਰ ਜਿਹਤੇ ਮਰਜ਼ੀ ਲਾ ਲਈ।
ਕੋਈ ਨਾ ਕੋਈ ਨਾ, WhatsApp ਤੇ ਤਾਂ ਲੱਗਣਾ ਵੀ ਨਹੀਂ, ਨੈਟ ਨਹੀਂ ਨਾ ਚੱਲਦਾ।
ਹਾਂ।
ਕੋਈ ਨਾ, ਮੈਂ ਬਾਕੀ ਦੱਸਦੀ ਰਹੂੰਗੀ ਜਿੱਥੇ ਕੁ ਪਹੁੰਚ।
ਹਾਂ ਹਾਂ, ਠੀਕ।
ਠੀਕ।
ਹਜੇ ਯੂਪੀ ਤੋਂ ਤੁਰੀ ਫਿਰਦੀ ਆ, ਹਜੇ ਬਰੇਲੀ ਪਹੁੰਚੀ ਆ। ਸ਼ਾਹਜਹਾਨਪੁਰ ਤੋਂ ਬੈਠੀ ਆ ਟ੍ਰੇਨ, ਹਜੇ ਬਰੇਲੀ ਪਹੁੰਚੀ ਆ। ਹਜੇ ਤਾਂ ਯੂਪੀ 'ਚ, ਦੇਖ ਪੁੱਤ ਧਿਆਨ ਨਾਲ, ਹਜੇ ਤਾਂ ਯੂਪੀ 'ਚ ਤੁਰੀ ਫਿਰਦੀ ਆ, ਸਵੇਰੇ ਹੀ ਹੋ ਜਾਣੀ ਆ ਉਹਨੂੰ। ਚੱਲ ਵਧੀਆ, ਜੇ ਵੈਸੇ ਉਹਨੂੰ 6-7 ਵਜੇ ਪਹੁੰਚਦੀ ਨੂੰ ਇੱਥੇ 6-7 ਵਜੇ ਪਹੁੰਚੇ ਤਾਂ ਚੰਗੀ ਗੱਲ ਆ। ਅੱਧੀ ਰਾਤ ਆਊਗੀ। ਪਹਿਲਾਂ ਕਹਿੰਦੀ ਸੀ ਮੈਂ 2 ਵਜੇ ਟ੍ਰੇਨ ਉਤਰੂੰਗੀ, ਵੀ ਲੁਧਿਆਣੇ 2 ਵਜੇ ਪਹੁੰਚੂਗੀ। ਮੈਨੂੰ ਟੈਨਸ਼ਨ ਸੀਗੀ। ਚੱਲ ਜੇ ਥੋੜ੍ਹਾ ਜਿਹਾ ਦਿਨ ਚੜ੍ਹੇ ਪਹੁੰਚੇ ਨਾ, 5-6 ਵਜੇ ਪਹੁੰਚੇ, 7 ਵਜੇ ਪਹੁੰਚੇ, ਫਿਰ ਤਾਂ ਮੈਂ ਜਾ ਕੇ ਲੈ ਆਊਂ। ਜਦ ਤੱਕ ਜੋਤ ਨੇ ਸਕੂਲ ਚਲੀ ਜਾਣਾ ਜਾਂ ਇਹਨੂੰ ਤਿਆਰ ਕਰਕੇ ਚਲੀ ਜਾਊਂ, ਕਾਕਾ ਸਕੂਲ ਛੱਡ ਦੂਗਾ, ਫਿਰ ਮੈਂ ਐਕਟਿਵਾ 'ਤੇ ਜਾ ਕੇ ਲੈ ਆਊਂਗੀ। ਰਾਤ ਦੀ ਉਹ ਟੈਨਸ਼ਨ ਹੁੰਦੀ ਆ। ਮੈਂ ਨਾ ਕੱਪੜੇ ਧੋ ਕੇ ਹੁਣੇ ਅੰਦਰ ਆਈ ਹਾਂ ਹਜੇ। ਤੇ ਦੇਖੀ, ਆਹ ਨਾ ਗੁਲਾਬ ਜਾਮਣਾਂ ਰੱਖੀਆਂ ਨੇ ਪਲੇਟ 'ਚ ਪਾ ਕੇ ਛੋਟੀਆਂ ਛੋਟੀਆਂ, ਤੇ ਚੋਕੋ ਦੁੱਧ 'ਚ ਪਾ ਕੇ ਰੱਖੀ। ਤੇ ਦੇਖੀ ਮੇਰਾ ਗਰੀਬ ਵਿਚਾਰਾ ਕਿਵੇਂ ਸੁੱਤਾ ਪਿਆ।
ਮੈਂ ਕੱਪੜੇ ਧੋ ਰਹੀ ਸੀ, ਥੋੜ੍ਹਾ ਚਿਰ ਪਹਿਲਾਂ ਮੇਰੇ ਕੋਲ ਗਈ ਆ, ਕਹਿੰਦੀ ਮੈਨੂੰ ਇਕੱਲੀ ਨੂੰ ਅੰਦਰ ਡਰ ਲੱਗਦਾ, ਤੂੰ ਆ ਜਾ। ਮੈਂ ਕਿਹਾ ਤੂੰ ਕੰਬਲ ਲੈ ਕੇ ਬੈਠ ਜਾ, ਮੈਂ ਆਉਂਦੀ ਹਾਂ। ਸੌ ਗਈ ਆ ਤੇ ਆ ਕਾਗਜ਼ ਕੂਗਜ਼ ਖਿਲਾਰੇ ਆ, ਚੀਜ਼ੀਆਂ ਚੂਜ਼ੀਆਂ ਖਾਧੀਆਂ ਨੇ, ਉਹ ਇੱਕ ਦੋ ਪਈਆਂ ਨੇ ਹਜੇ। ਤੇ ਆ ਹੁਣੇ ਗਲੀ 'ਚ ਭਾਈ ਆਇਆ ਸੀਗਾ ਵੇਚਣਾ, ਜਿਹੜੇ ਛੋਟੇ ਛੋਟੇ ਗੁਲਾਬ ਜਾਮਣਾ ਜਿਹੇ ਦਿੰਦੇ ਹੁੰਦੇ, ਉਹ ਵਾਲੀਆਂ ਇਹਨੇ ਲਈਆਂ, ਇੱਕ ਦੋ ਪੀਸ ਖਾਧੇ, ਉਵੇਂ ਪਏ। ਵਿਚਾਰੀ ਨੇ ਕੁਛ ਵੀ ਨਹੀਂ ਖਾਧਾ, ਭੁੱਖੀ ਉਹ ਸੌ ਗਈ ਹੈ। ਆਹ ਮੁੰਨੀਆਂ ਮਾਨੀਆਂ ਕੋਲੇ ਪਈਆਂ ਖੇਡਦੀ ਹੋਣੀ ਆ। ਉਹ ਕੱਪੜੇ ਗਿੱਲੇ ਹੋ ਗਏ ਸੀਗੇ, ਮੈਂ ਕਿਹਾ ਚੱਲ ਮੈਂ ਨਹਾ ਲੈਣੀ ਆ। ਨਹਾਉਣ ਲੱਗੀ, ਫਿਰ ਮੈਂ ਕਿਹਾ ਚੱਲ ਹੁਣ ਮੈਂ ਵਾਲ ਵੀ ਧੋ ਲੈਣੀ ਆ, ਫਿਰ ਕੱਲ੍ਹ ਨੂੰ ਸ਼ਨੀਵਾਰ ਆ, ਮੈਂ ਵਾਲ ਫਿਰ ਧੋਣੇ ਨਹੀਂ ਗੇ। ਮੈਂ ਹੁਣੇ ਹਜੇ ਨਹਾ ਕੇ ਆਈ ਹਾਂ ਤੇ ਹਜੇ ਕਾਕਾ ਵੀ ਨਹੀਂ ਆਇਆ। 10 ਵਜੇ 'ਚ 10 ਮਿੰਟ ਰਹਿੰਦੇ ਨੇ, ਅੱਜ ਹਨੇਰਾ ਹੋ ਗਿਆ, ਅੱਗੇ 9, 9:30 ਵਜੇ ਆ ਜਾਂਦਾ। ਮੇਰਾ ਜੋਤ ਹੋ ਚੁੱਕਿਆ ਤਿਆਰ। ਸੋ ਰਾਤ ਦੇ ਵੱਜ ਚੁੱਕੇ ਆ 3। ਅਸੀਂ ਮਾਵਾਂ ਧੀਆਂ ਹਜੇ ਤੱਕ 1 ਮਿੰਟ ਨਹੀਂ ਸੁੱਤੀਆਂ। ਇਹ ਤਾਂ ਹਜੇ ਨੀਂਦ ਕੱਢ ਰਹੀ ਸੀ ਉਦੋਂ ਮੇਰੇ ਕੰਮ ਕਰਦੇ ਕਰਦੇ ਆ। ਮੈਂ ਵੀ ਤਿਆਰ ਹੋ ਗਈ ਹਾਂ, ਬਸ ਅਸੀਂ ਚੱਲੇ ਰੇਲਵੇ ਸਟੇਸ਼ਨ। ਤੇ ਟੈਨਸ਼ਨ ਜਿਹੀ ਹੁੰਦੀ ਹੈ ਨਾ ਜਦੋਂ ਜਵਾਨ ਬੱਚਾ ਤੁਰਿਆ ਹੋਵੇ ਘਰੋਂ। ਤੇ ਮੈਨੂੰ ਆਏਂ ਵੀ ਕੁੜੀ ਜਦ ਤੱਕ ਘਰ ਨਹੀਂ ਆਉਂਦੀ, ਮੈਨੂੰ ਚੈਨ ਨਹੀਂ ਆਉਣਾ ਗਾ, ਵੀ ਉਹ ਆ ਜਾਵੇ ਫਿਰ ਸੋਈਏ। ਤੇ ਅਸੀਂ ਸੁੱਤੀਆਂ ਨਹੀਂ, ਬਿਸਤਰੇ ਬੁਸਤਰੇ ਸਾਡੇ ਲਾਏ ਪਏ ਨੇ। ਤੇ ਹੁਣ ਮੈਂ ਤੇ ਜੋਤ ਚੱਲੇ ਆ ਰੇਲਵੇ ਸਟੇਸ਼ਨ। ਗੱਡੀ ਵਾਲੇ ਨੂੰ ਫੋਨ ਕਰਤਾ, ਗੱਡੀ ਆਉਂਦੀ ਹੋਣੀ ਆਪਣੀ, ਫਿਰ ਗੱਡੀ ਦੇ ਵਿੱਚ ਜਾਂਦੇ ਆ, ਜਾ ਕੇ ਗਗਨ ਨੂੰ ਲੈ ਕੇ ਆਉਂਦੇ ਆ। ਉਸ ਤੋਂ ਬਾਅਦ ਫਿਰ ਆ ਕੇ ਉਹਨੂੰ ਰੋਟੀ ਪਾਣੀ ਖਾਊਗੀ, ਖਾ ਪੀ ਕੇ ਫਿਰ ਸੌਊਗੀ। ਸਾਨੂੰ ਸੌਂਦਿਆਂ ਨੂੰ 4-5 ਸੁੱਖ 'ਚ ਵੱਜ ਜਾਣੇ ਨੇ। ਹਜੇ ਰੇਲਵੇ ਸਟੇਸ਼ਨ ਜਾਂਦੇ ਨੂੰ ਵੀ ਟਾਈਮ ਲੱਗਣਾ। ਹਜੇ ਗੱਡੀ ਵੀ ਨਹੀਂ ਆਈ, ਬਸ ਆਉਣ ਵਾਲੀ ਆ। ਫੋਨ ਕਰਿਆ ਸੀ ਮੈਂ, ਉਹ ਕਹਿੰਦੇ 5 ਕੁ ਮਿੰਟ ਤੱਕ ਆਉਂਦੇ ਆ। ਕਾਫੀ ਚਿਰ ਹੋ ਗਿਆ, 10-15 ਮਿੰਟ ਹੋ ਗਏ। ਉਧਰੋਂ ਗਗਨ ਦੇ ਵੀ ਫੋਨ ਆਈ ਜਾ ਰਹੇ ਨੇ। ਅਸਲੀ ਆ। ਗਗਨ ਨੂੰ ਦਿਖਾਉਂਗੀ ਵੀ ਆਹ ਕੁਝ ਕਰਦੀ ਹੈ ਇਹ ਰਸਤੇ 'ਚ।
ਕਿੰਨੇ ਨੰਬਰ ਲੱਗਾ?
ਹਾਂਜੀ, ਸਟੇਸ਼ਨ ਤੋਂ ਗਗਨ ਨੂੰ ਲਿਆਈ ਆ। ਗਗਨ ਦਾ ਸੂਟਕੇਸ ਆ, ਗਗਨ ਦੀ ਕਿੱਟ ਆ ਤੇ ਗਗਨ ਫਰੈਸ਼ ਹੋਣ ਗਈ ਆ। ਤੇ ਮੈਂ ਕਿਹਾ ਤੂੰ ਫਰੈਸ਼ ਹੋ ਲਾ, ਫਿਰ ਮੈਂ ਰੋਟੀ ਪਾਉਣੀ ਆ ਤੇਰੇ ਵਾਸਤੇ। ਅੱਜ ਅਸੀਂ ਘਰ ਦੇ ਕੰਮ ਕੁੰਮ ਕਰਕੇ ਹੋ ਗਏ ਆ ਵਿਹਲੇ, ਰੋਟੀ ਪਾਣੀ ਬਣਾ ਕੇ। ਜੋਤ ਮੇਰੀ ਸੁੱਤੀ ਪਈ ਆ ਹਜੇ, ਕਿਉਂਕਿ ਰਾਤ ਲੇਟ ਹੀ ਸੁੱਤੀ। ਅੱਜ ਸਕੂਲ ਨਹੀਂ ਭੇਜੀ, ਮੈਂ ਕਿਹਾ ਸ਼ਨੀਵਾਰ ਆ, 11:30 ਵਜੇ ਤੱਕ ਸਕੂਲੋਂ ਆ ਹੀ ਜਾਣਾ। ਕੁਛ ਥੱਕ ਗਈ ਆ ਰਾਤ ਨਾ, ਰੇਲਵੇ ਸਟੇਸ਼ਨ ਤੋਂ ਆਉਂਦੇ ਨੂੰ ਸਾਨੂੰ ਲੇਟ ਹੋ ਗਏ ਆ, ਬਹੁਤ ਦੇਰ ਹੋ ਗਈ। ਤੇ 5:30 ਵਜੇ ਸੁੱਤੇ ਆ। ਫਿਰ ਆ ਕੇ ਰੋਟੀ ਬਣਾਈ ਗਗਨ ਵਾਸਤੇ, ਫਿਰ ਦੁੱਧ ਦੱਧ ਬਣਾ ਕੇ ਦੁੱਧ ਦੱਧ ਪੀਤਾ। ਉਸ ਤੋਂ ਬਾਅਦ ਅਸੀਂ ਗੱਲਾਂ ਗੁੱਲਾਂ ਕਰਦੀਆਂ ਰਹੀਆਂ, 5:30 ਸੁੱਤੇ ਆ। ਮੈਂ 7:30 ਉੱਠ ਗਈ ਸੀਗੀ, 5:30 ਸੋ ਕੇ 7:30 ਉੱਠ ਗਈ ਸੀਗੀ ਮੈਂ। ਅਲਾਰਮ ਤਾਂ ਮੇਰੇ 6 ਵਜੇ ਦੇ ਵੱਜ ਰਹੇ ਨੇ। ਮੈਂ 6 ਵਜੇ ਤੋਂ ਲਾ ਕੇ ਨਾ 7:30 ਵਜੇ ਤੱਕ ਦੇ ਅਲਾਰਮ ਲਾਏ ਹੁੰਦੇ ਨੇ। 10 ਮਿੰਟ ਦਾ ਗੈਪ, 15 ਮਿੰਟ ਦਾ, 20 ਮਿੰਟ ਦਾ, 25 ਮਿੰਟ ਦਾ। ਮੈਨੂੰ ਪਤਾ ਨਾ ਸਿਰ ਦੀ ਸੱਟ ਕਰਕੇ ਮੈਥੋਂ ਉੱਠਿਆ ਨਹੀਂ ਜਾਂਦਾ, ਵੀ 5, 10, 15, 20 ਮਿੰਟ ਦੇ ਬਾਅਦ ਅਲਾਰਮ ਵੱਜੀ ਜਾਂਦੇ, ਵੱਜੀ ਜਾਂਦੇ, ਅੱਕ ਕੇ ਉੱਠਣਾ ਪੈਂਦਾ ਨਾ ਫਿਰ ਬੰਦੇ ਨੂੰ, ਇੱਕੋ ਦਮ ਤਾਂ ਨਹੀਂ ਉੱਠਿਆ ਜਾਂਦਾ। ਫਿਰ ਉਹਦਾ ਕਰਕੇ ਹੁਣ ਬਸ ਗਗਨ ਰੋਟੀ ਖਾ ਕੇ ਤਿਆਰ ਹੋਣ ਲੱਗਦੀ ਆ। ਗਗਨ ਨੂੰ ਵੀ ਹੋਸਪਿਟਲ 'ਚੋਂ ਫੋਨ ਆ ਰਹੇ ਨੇ, ਜਿੱਥੇ ਜੋਬ ਕਰਦੀ ਆ ਇੱਥੇ ਲੁਧਿਆਣੇ, ਡਾਕਟਰ ਲੱਗੀ ਹੋਸਪਿਟਲ 'ਚ।
ਤੇ ਉਹਨਾਂ ਨੂੰ ਕੱਲ੍ਹ ਇਹਨੇ ਦੱਸਤਾ ਵੀ ਹਾਂ ਮੈਂ ਟ੍ਰੇਨ ਬੈਠ ਗਈ ਹਾਂ, ਤਾਂ ਉਹ ਵੀ ਫੋਨ 'ਤੇ ਫੋਨ ਕਰੀ ਜਾ ਰਹੇ ਨੇ। ਗਗਨ ਨੂੰ ਮੈਂ ਕਿਹਾ ਸੀ ਮੈਂ ਤੈਨੂੰ ਬਲੌਗ 'ਚ ਲੈਣੀ ਆ ਵੀ ਮੈਂ ਤੇਰਾ ਚਿਹਰਾ ਨਹੀਂ ਦਿਖਾਊਂ, ਕਹਿੰਦੀ ਨਹੀਂ ਹਜੇ ਨਹੀਂ ਮੈਂ ਆਉਣਾ ਬਲੌਗ 'ਚ, ਫਿਰ ਕਦੇ ਆਉਂਗੀ, ਪਰ ਉਦੋਂ ਵੀ ਚਿਹਰਾ ਨਹੀਂ ਦਿਖਾਊਂਗੀ। ਕਹਿੰਦੀ ਹੁਣ ਨਾ, ਕਹਿੰਦੀ ਹਜੇ ਨਾ ਮੈਨੂੰ ਬਲੌਗ 'ਚ ਲੈ ਕੇ ਆ, ਬਲੌਗ 'ਚ ਨਹੀਂ ਆਉਣਾ ਮੰਨਦੀ ਗੀ। ਕਹਿੰਦੀ ਬਲੌਗ 'ਚ ਨਹੀਂ ਆਉਣਾ ਗਾ ਮੈਂ। ਦੰਦ ਕੱਢਦੀ ਬਾਟੀ ਨਾਲ ਰੋਟੀ ਖਾ ਰਹੀ ਆ, ਕਹਿੰਦੀ ਬਲੌਗ 'ਚ ਨਾ ਮੈਨੂੰ ਦਿਖਾਇਓ। ਹੁੰਦਾ ਹੈ ਨਾ ਬੱਚੇ ਨੂੰ, ਜੇ ਬਲੌਗ 'ਚ ਆਉਂਦੀ ਵੀ ਤਾਂ ਮੈਂ ਫਿਰ ਵੀ ਮੈਂ ਫੇਸ ਨਹੀਂ ਸੀ ਦਿਖਾਉਣਾ, ਆਪਣੇ ਆਪ ਨਹੀਂ ਮੇਰਾ ਚਿਹਰਾ ਦਿਖਾਉਣਾ ਚਾਹੁੰਦੀ, ਮੈਂ ਆਪ ਨਹੀਂ ਦਿਖਾਉਣਾ।